ਪੰਜਾਬ ਦੇ ਪਾਣੀਆਂ ਬਾਰੇ ਪੰਜਾਬ 'ਚ ਰਹਿੰਦੇ ਸਿੱਖ ਲੀਡਰ, ਕਿਸਾਨ ਜਥੇਬੰਦੀਆਂ, ਉਹ ਚੁੱਪ ਕਿਉਂ ਨੇ? ਤੇ ਅੱਜ ਦੀ ਹੀ ਇੱਕ ਖਬਰ ਹੈ ਜਿਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਚੁੱਪ ਚੁਪੀਤੇ ਜਿਹੜਾ ਦਿੱਲੀ ਨੂੰ ਪਾਣੀ ਦਿੱਤਾ ਜਾ ਰਿਹਾ ਸੀ, ਉਹ ਦੁੱਗਣਾ ਕਰ ਦਿੱਤਾ ਗਿਆ। ਨਾ ਸਾਨੂੰ ਪਤਾ ਲੱਗਿਆ, ਨਾ ਤੁਹਾਨੂੰ ਪਤਾ ਲੱਗਿਆ, ਨਾ ਪੰਜਾਬ ਦੇ ਕਿਸਾਨ ਲੀਡਰਾਂ ਨੂੰ, ਨਾ ਸਿੱਖ ਜਥੇਬੰਦੀਆਂ ਦੇ ਲੀਡਰਾਂ ਨੂੰ, ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ। ਸੋ ਦਿੱਲੀ ਨੂੰ ਪਾਣੀ ਜਾਂਦਾ ਸੀ ਪੰਜਾਬ ਦਾ, ਦਿੱਲੀ ਨੂੰ ਪਾਣੀ ਜਾਂਦਾ ਸੀ 236 ਕਿਊਸਕ ਹੁਣ ਤੱਕ, ਪਿਛਲੇ 11 ਸਾਲਾਂ ਤੋਂ 236 ਕਿਊਸਕ, ਤੇ ਇਹ ਪਿਛਲੇ 2 ਦਿਨਾਂ ਦੇ ਵਿੱਚ ਰਾਤੋਂ ਰਾਤ 482 ਕਿਊਸਕ ਕਰ ਦਿੱਤਾ ਗਿਆ, ਦੁੱਗਣੇ ਤੋਂ ਵੀ ਜ਼ਿਆਦਾ। ਇਹ ਚੀਜ਼ ਦੇ ਬਾਰੇ ਅਸੀਂ ਜਿਹੜਾ ਹੈ ਉਹ ਚੁੱਪ। ਇਹ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ, ਇਹਦੇ ਬਾਰੇ ਸਾਨੂੰ ਆਵਾਜ਼ ਚੁੱਕਣੀ ਪਊਗੀ।